ਲੋਕਸਭਾ ਦੇ ਵਿੱਚ ਆਪ ਸਾਂਸਦ meet hayer ਨੇ ਕੀਤਾ ਵਿਰੋਧ, ਤ੍ਰਿਭੁਵਨ ਸਹਿਕਾਰੀ ਯੂਨੀਵਰਸਿਟੀ ਬਿੱਲ 2025 ਦਾ ਵਿਰੋਧ ਕੀਤਾ ਹੈ। ਸੋ ਖੇਲੋ ਇੰਡੀਆ ਖੇਡਾਂ ਦੇ ਲਈ ਕੀਤੀ ਗਈ ਸੀ ਫੰਡਾਂ ਦੀ ਮੰਗ। ਗੁਜਰਾਤ ਦੇ ਇੱਕ ਸਟੇਡੀਅਮ ਦੇ ਲਈ ਖਰਚੇ ਨੇ 1400 ਕਰੋੜ, ਬਾਕੀ ਸੂਬਿਆਂ ਨੂੰ 400 ਕਰੋੜ ਦੇ ਨਾਲ ਕਰਨਾ ਪਿਆ ਗੁਜ਼ਾਰਾ। ਇੱਕ ਸੂਬੇ ਦੇ ਲਈ ਪੂਰੇ ਦੇਸ਼ ਨੂੰ ਨਜ਼ਰਅੰਦਾਜ਼ ਕਰਨਾ ਗਲਤ ਹੈ।
ਸਰਕਾਰ ਭਾਵੇਂ ਪੰਜਾਬ ਹੈ, ਮਹਾਰਾਸ਼ਟਰ ਹੈ, ਕਰਨਾਟਕਾ ਹੈ, ਬੜੇ ਦੇਸ਼ ਦੇ ਇਦਾਂ ਦੇ ਸੂਬੇ ਆ ਜਿਨ੍ਹਾਂ ਨੇ ਸਹਿਕਾਰਤਾ 'ਚ ਬਹੁਤ ਵਧੀਆ ਕੰਮ ਜਿਹੜਾ ਉਹ ਕੀਤਾ। ਪਰ ਯੂਨੀਵਰਸਿਟੀ ਜਿਹੜੀ ਗੁਜਰਾਤ ਦੇ ਵਿੱਚ ਬਣ ਰਹੀ ਹੈ, ਤੇ ਮੇਰਾ ਇਹਦੇ ਤੇ ਸਰਕਾਰ ਨੂੰ ਇਹੀ ਸਵਾਲ ਹੈ ਕਿ ਇੱਕ ਜਗ੍ਹਾ ਯੂਨੀਵਰਸਿਟੀ ਬਣਨ ਦੇ ਨਾਲ ਸਾਰੇ ਜਿਹੜੇ ਦੇਸ਼ ਦਾ ਕੋਆਪਰੇਟਿਵ ਸਿਸਟਮ ਹੈ ਉਹ ਸਟਰੈਂਥਨ ਹੋ ਜਾਊਗਾ? ਮੈਂ ਸਰਕਾਰ ਦੀ ਮਜਬੂਰੀ ਸਮਝਦਾ, ਕਿਉਂਕਿ ਪ੍ਰਧਾਨ ਮੰਤਰੀ ਜੀ ਵੀ ਤੇ ਜਿਹੜੇ ਸਹਿਕਾਰਤਾ, ਕਿਉਂਕਿ ਗ੍ਰਹਿ ਵਿਭਾਗ ਵੀ ਉਹਨਾਂ ਕੋਲੇ ਆ, ਉਹ ਵੀ ਗੁਜਰਾਤ ਤੋਂ ਨੇ। ਪਰ ਕੀ ਇਹਦੇ ਪਿੱਛੇ ਅਸੀਂ ਸਾਰੇ ਦੇਸ਼ ਨੂੰ ਇਗਨੋਰ ਕਰ ਦਾਂਗੇ? ਪਾਵਰ ਸੈਂਟਰ ਅੱਜ ਦੀ ਘੜੀ ਗੁਜਰਾਤ ਬਣਿਆ ਹੋਇਆ, ਚਲੋ ਉੱਥੇ ਸਮਝਦੇ ਆ, ਪਰ ਦੋ ਸੂਬੇ ਆਂਧਰਾ ਤੇ ਬਿਹਾਰ ਵੈਸੇ ਮਜਬੂਰੀ ਬਣੇ ਹੋਇਆ ਸਰਕਾਰ ਦੇ ਲਈ, ਜਿਹਦੇ ਕਰਕੇ ਬਾਕੀ ਸਾਰੇ ਜਿਹੜੇ ਸੂਬੇ ਨੇ ਉਹ ਇਗਨੋਰ ਹੋ ਰਹੇ ਆ। ਸਭਾਪਤੀ ਜੀ, ਮੈਂ ਪੰਜਾਬ ਦੇ ਵਿੱਚ ਮੰਤਰੀ ਸੀ ਤੇ ਮੈਂ ਖੇਡ ਡਿਪਾਰਟਮੈਂਟ ਮੇਰੇ ਕੋਲੇ ਸੀ, ਮੈਂ ਉਦੋਂ ਡਿਮਾਂਡ ਕੀਤੀ ਖੇਲੋ ਇੰਡੀਆ ਦੇ ਲਈ, ਤੇ ਤੁਸੀਂ ਦੇਖੋ ਵੀ 1800 ਕਰੋੜ ਰੁਪਈਆ ਸਾਰੇ ਦੇਸ਼ ਦੇ ਲਈ ਫੰਡ ਰੱਖਿਆ ਗਿਆ ਸੀਗਾ ਇਨਫਰਾਸਟ੍ਰਕਚਰ ਲਈ, ਤੇ 1800 ਚੋਂ 1400 ਕਰੋੜ ਨਾਲ ਇੱਕੋ ਸਟੇਡੀਅਮ ਅਹਿਮਦਾਬਾਦ ਦੇ ਵਿੱਚ ਬਣਿਆ, ਤੇ ਬਾਕੀ ਸਾਰੇ ਦੇਸ਼ ਲਈ 400 ਕਰੋੜ ਰੁਪਈਆ, ਕਿਤੇ 10 ਕਰੋੜ, ਕਿਤੇ 20 ਕਰੋੜ। ਸੋ ਇਹਦੇ ਲਈ ਵੀ ਮੇਰੀ ਸਰਕਾਰ ਕੋਲੇ ਡਿਮਾਂਡ ਹੈ ਕਿ ਬੜਾ ਮਹੱਤਵਪੂਰਨ ਇਹ ਮੁੱਦਾ ਹੈਗਾ ਤੇ ਪੰਜਾਬ ਨੇ ਬਹੁਤ ਅੱਛਾ ਅਸੀਂ ਉੱਥੇ ਕੰਮ ਕੀਤਾ, ਮਿਲਕ ਫੈਡ ਸਾਡਾ ਮਾਰਕਫੈਡ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਸੋ ਇੱਕ ਜਗ੍ਹਾ ਤੇ ਯੂਨੀਵਰਸਿਟੀ ਖੋਲਣ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਰੀਜਨਲ ਜਿਹੜੇ ਕੋਆਪਰੇਟਿਵ ਯੂਨੀਵਰਸਿਟੀਜ਼ ਹੈ ਉਹ ਸਾਰੇ ਸੂਬਿਆਂ ਦੇ ਵਿੱਚ ਜਿਹੜੀਆਂ ਖੋਲ੍ਹਣੀਆਂ ਚਾਹੀਦੀਆਂ ਨੇ, ਤੇ ਇਹਦੇ ਨਾਲ ਨਾਲ ਜਿਹੜੇ ਰਿਸਰਚ ਪ੍ਰੋਗਰਾਮ, ਜੇ ਅਸੀਂ ਕਿਤੇ ਕੋਈ ਅੱਛਾ ਕੰਮ ਕੀਤਾ ਉਹਨੂੰ ਮੈਨੂੰ ਲੱਗਦਾ ਸਟੱਡੀ ਕਰਨ ਦੀ ਜਿਹੜੀ ਜ਼ਰੂਰਤ ਹੈ, ਕੋਲੈਬੋਰੇਸ਼ਨ ਜਿਹੜੇ ਅੱਛੇ ਇੰਸਟੀਚਿਊਟ ਹੈ, ਜੇ ਪੰਜਾਬ 'ਚ ਮਾਰਕਫੈਡ ਅੱਛਾ ਕੰਮ ਕਰ ਰਿਹਾ ਤਾਂ ਉਹਦੇ ਨਾਲ ਵੀ ਮੈਨੂੰ ਲੱਗਦਾ ਵੀ ਇਕੱਠੇ ਕੰਮ ਕਰਨ ਦੀ ਜਿਹੜੀ ਜ਼ਰੂਰਤ ਹੈ। ਤੇ ਇਹ ਤੋਂ ਇਲਾਵਾ ਜਿਹੜੀ ਫੈਕਲਟੀ ਹੋਊਗੀ, ਜਿਹੜੀ ਗਵਰਨੈਂਸ ਹੋਊਗੀ ਤੇ ਜਿਹੜੇ ਕੈਰੀਕੂਲਮ ਵੀ ਹੈ, ਉਹਦੇ ਵਿੱਚ ਵੀ ਮੈਨੂੰ ਲੱਗਦਾ ਕਿ ਜਿਹੜੇ ਐਕਸਪਰਟਸ ਹੈ ਉਹ ਵੱਖ-ਵੱਖ ਸੂਬਿਆਂ ਤੋਂ ਲਏ ਜਾਣੇ ਚਾਹੀਦੇ ਆ, ਤੇ ਪੰਜਾਬ ਨੇ ਬਹੁਤ ਅੱਛਾ ਕੰਮ ਕੀਤਾ ਤੇ ਪੰਜਾਬ ਤੋਂ ਵੀ ਜਿਹੜੇ ਐਕਸਪਰਟਸ ਹੈ ਉਹਦੇ ਵਿੱਚ ਜਿਹੜੇ ਇਨਕਲੂਡ ਹੈ ਉਹ ਕਰਨੇ ਚਾਹੀਦੇ ਆ। ਸੋ ਮੈਂ ਉਮੀਦ ਕਰਦਾ ਵੀ ਸਰਕਾਰ ਇਹਨਾਂ ਮੁੱਦਿਆਂ ਤੇ ਗੌਰ ਕਰੂਗੀ ਤੇ ਪੰਜਾਬ ਨੂੰ ਜਿਹੜਾ ਬਣਦਾ ਹੱਕ ਹੈ।